Fazilka ਦੇ ਸਰਹੱਦੀ ਇਲਾਕੇ ਦੇ ਦੋਨਾ ਸਿਕੰਦਰੀ ਦੇ ਨਜ਼ਦੀਕ ਪੈਂਦੀ ਢਾਣੀ ਘੋਗਿਆਂ ਵਾਲੀ ਨਿਵਾਸੀ ਹੜ੍ਹ ਪੀੜਤ ਵਿਅਕਤੀ ਨੇ ਉਹਨਾਂ ਦੇ ਮਕਾਨਾਂ ਦੇ ਹੋਏ ਨੁਕਸਾਨ ਲਈ ਮੁਆਵਜ਼ੇ ਦੀ ਗੁਹਾਰ ਲਗਾਈ ਹੈ। ਪੀੜਤ ਵਿਅਕਤੀ ਨੇ ਦੱਸਿਆ ਕਿ ਹੜ੍ਹ ਦੇ ਪਾਣੀ ਕਾਰਨ ਉਹਨਾਂ ਦੇ ਰਿਹਾਇਸ਼ੀ ਮਕਾਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਸੀ। ਇਸ ਦੇ ਨਾਲ ਹੀ ਉਹਨਾਂ ਦੇ ਘਰ ਦੇ ਨਜ਼ਦੀਕ ਰਹਿੰਦੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਮਕਾਨ ਵੀ ਕਾਫੀ ਨੁਕਸਾਨੇ ਗਏ ਸਨ ਅਤੇ ਉਹਨਾਂ ਦਾ ਹੋਰ ਵੀ ਬਹੁਤ ਨੁਕਸਾਨ ਹੋ ਗਿਆ ਸੀ। ਉਸ ਨੇ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਮਕਾਨਾਂ ਦੇ ਨੁਕਸਾਨ ਦੇ ਸਰਵੇਖਣ ਤੋਂ ਬਾਅਦ ਮੁਆਵਜ਼ਾ ਸੂਚੀ ਵਿੱਚ ਉਹਨਾਂ ਦਾ ਨਾਮ ਸ਼ਾਮਲ ਹੋਣ ਦੇ ਬਾਵਜੂਦ ਅਜੇ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਹੈ। ਉਸ ਨੇ ਜਲਦ ਤੋਂ ਜਲਦ ਉਹਨਾਂ ਦੇ ਨੁਕਸਾਨ ਦਾ ਬਣਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ ਤਾਂ ਕਿ ਉਹ ਆਪਣੇ ਲਈ ਪੱਕਾ ਮਕਾਨ ਬਣਵਾ ਸਕਣ।
ਹਾਂ, ਬਲਿੰਦਰ ਸਿੰਘ ਹੈਗਾ ਜੀ, ਦੋਨਾ ਸਿਕੰਦਰੀ ਪਿੰਡ ਹੈ, ਬੇਚਰਾਗ ਹੈ, ਢਾਣੀ ਹੈ ਆਪਣੀ ਦੋਨਾ ਸਿਕੰਦਰੀ ਵਿੱਚ। ਆਹ ਕਮਰੇ ਆਪਣੇ ਹੈਗੇ ਨੇ ਜੀ, ਡਿੱਗੇ ਆ ਇਸ ਹੜ੍ਹ ਕਾਰਨ। ਤੇ ਇਹ ਮਤਲਬ ਆਪਣੇ ਕਮਰੇ ਡਿੱਗੇ ਨੂੰ ਜੀ ਵੇਖੋ ਜੀ, ਸਾਰਾ ਹਾਲਾਤ ਵੇਖੀ ਜਾਂਦੇ ਨੇ ਵੀ ਕਿਵੇਂ ਹੈ, ਕੀ ਹੈ। ਤੇ ਮੈਂ ਮਨਿੰਦਰ ਸਿੰਘ ਹਾਂ ਜੀ, ਮੈਂ ਢੋਲਾ ਪਾਣੀ ਦੇ ਵਿੱਚ ਮੈਂ ਦੋ ਮਹੀਨੇ ਰਹਿ ਕੇ ਆਇਆ ਉੱਥੇ। ਤੇ ਮਤਲਬ ਪਿੰਡ ਤੋਂ ਬਾਹਰ ਤੇ ਅੱਗੇ ਵੇਖੋ ਜੀ, ਕੋਈ ਹੈ ਸਹਾਇਤਾ ਤਾਂ ਵੇਖੋ, ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਕਰ ਸਕਦੇ ਨੁਕਸਾਨ ਇਹਦੇ 'ਚ ਪਏ ਸੀ ਕਿ ਦੋ ਪੇਟੀਆਂ ਪਈਆਂ ਸੀ ਤੇ ਕੋਈ ਸਮਾਨ ਥੋੜ੍ਹਾ ਬਹੁਤਾ ਹੋਰ ਹੈਗਾ ਸੀ, ਉਹ ਨਹੀਂ ਆਪਣੇ ਹੱਥ ਆਇਆ, ਕੁਛ ਨਹੀਂ ਆਇਆ, ਸਭ ਪੈ ਗਿਆ। ਆਹ ਸਾਹਮਣੇ ਵੇਖੋ, ਇੱਧਰਲਾ ਕਮਰਾ ਪਿਆ, ਟੋਇਆ ਮਾਰ ਗਿਆ ਇੱਧਰ। ਇਹ ਟੋਇਆ ਜਿਵੇਂ ਮੰਨ ਲਓ ਇੱਧਰੋਂ ਪਾਣੀ ਆਇਆ ਹੈ ਤੇ ਇੱਥੇ ਤੂੜੀ ਪਈ ਸੀ ਮੇਰੀ, ਉਹ ਤੂੜੀ ਵੀ ਗਈ ਚਲੀ ਤੇ ਆਹ ਟੋਇਆ ਮਾਰ ਕੇ ਤੇ ਇਸ ਤਰ੍ਹਾਂ ਕਮਰੇ ਡਿੱਗ ਪਏ। ਸਰਵਾ ਮੇਰਾ ਕਰ ਗਏ ਸੀ, ਵੇਖ ਗਏ ਨੇ, ਉਹ ਵੀ ਠੀਕ ਹੈ, ਵੇਖ ਗਏ ਨੇ, ਬਾਕੀ ਉਹਦੀ ਆਪਣੀ ਸਹੂਲਤ ਨਹੀਂ ਮਿਲਦੀ ਪਈ ਕੋਈ ਕਿਸ ਤਰ੍ਹਾਂ ਦੀ। ਨਾਮ ਲਿਸਟ ਵਿੱਚ ਆਇਆ ਸੀ, ਬਾਕੀ ਆਪਾਂ ਨੂੰ ਉਹ ਨਹੀਂ ਮਤਲਬ ਕੋਈ ਨਹੀਂ ਆਪਾਂ ਨੂੰ ਮਿਲਾ ਵੀ ਆਹ ਤੁਹਾਡਾ ਹੈਗਾ, ਤੁਸੀਂ ਖਾਤਾ ਦਿਓ ਜਾਂ ਕੁਛ ਦਿਓ ਵੀ ਆਹ ਤੁਹਾਨੂੰ ਪੈਸੇ ਮਿਲਣੇ ਨੇ, ਕੁਛ ਮਿਲਣਾ, ਉਹ ਨਹੀਂ ਮਿਲਿਆ ਵੀ। ਇਹਦਾ ਨੁਕਸਾਨ ਹੋਇਆ, ਮੇਰੇ ਦੋ ਕਿੱਲੇ ਰੇਤ ਹੈਗੀ ਸੀ ਜ਼ਮੀਨ 'ਚ, ਮਤਲਬ ਆਪਣੀ ਸਹਾਇਤਾ ਕਿਸੇ ਨੇ ਕੀਤੀ। ਉਹ ਮੈਂ ਆਪ ਦਾ ਟਰੈਕਟਰ ਮੇਰੇ ਕੋਲ ਹੈਗਾ ਟਰੈਕਟਰ, ਮੈਂ ਆਪ ਦੇ ਟਰੈਕਟਰ ਆਪ ਦੇ ਕੋਲ ਤੇਲ ਬਾਲ ਕੇ ਤੇ ਮੈਂ ਉਹਨੂੰ ਰੇਤ ਨੂੰ ਖਿਲਾਰ ਕੇ ਆਪ ਦੀ ਉਹ ਬਿਜਾਈ ਮੈਂ ਕੀਤੀ ਹੈ ਜੀ, ਉਹ ਕਰ ਦਿੱਤੀ ਮੈਂ ਆਪ ਦੀ ਬਿਜਾਈ। ਆ ਮੈਨੂੰ ਬੀਜ ਮਿਲਾ, ਮੇਰੇ ਕੋਲ ਹੈਗੀ ਵੀ ਪੰਜ ਕਿੱਲੇ ਜ਼ਮੀਨ, ਤਿੰਨ ਕਿੱਲੇ ਮੈਂ ਬੀਜ ਬੀਜ ਦਿੱਤਾ, ਆਦੇ ਕੋਲੋਂ ਮਤਲਬ ਬੀਜ ਪਾ ਕੇ ਬਿਜਾਈ ਕੀਤੀ ਹੈ। ਸਰਕਾਰੀ ਬੀਜ ਨਹੀਂ ਮਿਲਾ ਮੈਨੂੰ, ਕੁਛ ਨਹੀਂ ਮਿਲਾ। ਵੀ ਲੋਕੀ ਕਹਿੰਦਾ ਵੀ ਉਹ ਬੀਜ ਦਿੱਤਾ, ਇਹ ਦਿੱਤਾ, ਬਾਕੀ ਆਪਾਂ ਨੂੰ ਨਹੀਂ ਮਿਲਾ। ਆਪਾਂ ਨਾ ਝੂਠ ਬੋਲਦੇ। ਮੁਆਵਜ਼ਾ ਮਿਲਿਆ ਆਪਾਂ ਨੂੰ ਮਾਲਕੀ ਪੈਲੀ ਦਾ, ਉਹ ਮਿਲਿਆ, ਉਹਦੇ ਬਾਰੇ ਆਪਾਂ ਝੂਠ ਨਹੀਂ ਬੋਲਦੇ। ਹੁਣ ਇਹ ਮੰਗ ਕਰਨਾ ਜੀ, ਮੈਨੂੰ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਮੈਨੂੰ ਜੋ ਸਰਕਾਰ ਦਾ ਬਣਦਾ ਮੈਨੂੰ ਕੋਈ ਦੇ ਦੇਵਣ, ਕੋਈ ਸਾਡੇ ਬੱਚੇ ਥੋੜ੍ਹੇ ਘਣੇ ਅੱਗੇ ਵੱਧ ਜਾਣ ਦੇ ਗੁਜ਼ਾਰਾ ਹੋ ਜਾਵੇ ਤਾਂ।
ਅਤੇ ਬਾਕੀ ਹੁਣ ਪੈਲੀ ਤੋਂ ਕਿ ਕੱਚੀਆਂ ਜ਼ਮੀਨਾਂ ਹੈਗੀਆਂ ਹੁੰਦੀਆਂ, ਉਹਨਾਂ ਦਾ ਮੁਆਵਜ਼ਾ ਸਰਕਾਰ ਪਾ ਨਹੀਂ ਰਹੀ। ਹੁਣ ਗਰਦੌਰੀ ਤਾਂ ਮੇਰੇ ਨਾਲ ਹੈਗੀ ਚਾਰ ਕਿੱਲੇ, ਹੋਰ ਗਰਦੌਰੀ ਜ਼ਮੀਨ ਵੀ ਹੈਗੀ ਮੇਰੇ ਕੋਲ, ਬਾਕੀ ਉਹਦਾ ਪਾਉਂਦੇ ਨਹੀਂ ਪਏ। ਬਾਕੀ ਦੇਣਾ ਚਾਹੀਦਾ ਕਿਉਂਕਿ ਨੁਕਸਾਨ ਤਾਂ ਹੈਗਾ ਹੀ ਹੈ ਇਹਦਾ।